ਕਰਨਾ ਚਾਹੁੰਦਾ ਜਿਹੜੇ ਗਲਤਨਾ ਵਾਪਰੇ ਆ ਬਹੁਤਾ ਲੰਮਾ ਚੌੜਾ ਨਹੀਂ ਸਹੀ ਹੋਇਆ ਗਲਤ ਹੋਇਆ ਕਦੋਂ ਆਇਆ ਕਿੰਨੇ ਕੀਤਾ ਕਿਉਂ ਕੀਤਾ ਉਹ ਨਹੀਂ ਇੱਕ ਗੱਲ ਸਿਰਫ ਅੱਜ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਨ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਨਾਲ ਉਹ ਦੇਣੀ ਆ ਮੈਂ ਇਹ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ ਇਹ ਉਹਨਾਂ ਦਾ ਵਿਸ਼ਾ ਆ ਪਰ ਇੱਕ ਗੱਲ ਇਥੋਂ ਜ਼ਰੂਰ ਤੁਹਾਡੇ ਸਭ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲੈ ਜਾ ਰਹੇ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਈ ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ ਪਰ ਜਿੱਥੋਂ ਦਾ ਕਹਿਦਾ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋੜ ਦਾ ਯੂਥ ਆਗੂ ਆ ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਕਿ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਜਪਾਈ ਨਰੈਨ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗਲਾ ਸ਼ਿਕਵਾ ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਨ ਸਤਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗਈ ਇਹ ਉਸ ਬੰਦੇ ਨੂੰ ਹਦਾਇਤ ਆ ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਆ ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ ਜੇ ਉਹ ਵੀ ਨਹੀਂ ਆਂਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ ਮੈਂ ਇਹ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਟਾ ਲੈਣਾ ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅੰਸਰਾਂ ਦੇ ਨਾਲ ਕਿਵੇਂ ਨੇ ਜਿੱਟਣਾ ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਲਈ ਇਹੀ ਤਰਲੁਮਸ਼ੀ ਹੋਣ ਦੇ ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਕ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ ਲੜਾਈ 'ਚ ਪੱਕ ਲੱਥ ਜਾਂਦੀ ਆ ਹੱਥੋਂ ਪਾਈ ਹੁੰਦੀ ਆ ਲੱਥਦੀ ਆ ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਉਣ ਦੇ ਵਿੱਚ ਫਰਕ ਆ ਸੋ ਇਹ ਬਰਦਾਸ਼ਤ ਨਹੀਂ ਹੋਏਗਾ ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ ਸਾਂਝ ਦਾ ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਕਿਸਾਨੋ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਉਰੀਅਤ ਦੀ ਏਕਾ ਸੀ ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ ਬਣਨਾ ਚਾਹੀਦਾ ਹਰ ਇੱਕ ਏਕੇ ਦਾ ਹਾਮੀ ਆ ਪਰ ਉਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਹੈ ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ ਏਕਾ ਕਿਸੇ ਖਾਸ ਸਾਂਝ ਸਾਂਝੇ ਪ੍ਰੋਗਰਾਮ ਤੇ ਹੁੰਦਾ ਮੰਜਲ ਤੇ ਹੁੰਦਾ ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ ਔਰ ਸਾਡਾ ਨਿਸ਼ਾਨਾ ਖਾਲਸਤਾਨ ਦੀ ਪ੍ਰਾਪਤੀ ਹੈ ਅਸੀਂ ਦਲ ਖਾਲਸਾ ਵੱਲੋਂ ਇੱਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾ ਖਾਲਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ ਪਰ ਜਿਹੜੀਆਂ ਧਿਰਾ ਇਥੇ ਬਾਕੀ ਪਹੁੰਚੀਆਂ ਨੇ ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਅਸੀਂ ਖਾਲਸਾ ਧਾਨੀ ਸੰਘਰਸ਼ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਉਹ ਆਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਕਾਲਜਾ ਲੰਮਰਸਰ ਖਾਲਸਾ ਧਾਨ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ ਤੇ ਅਸੀਂ ਤੁਹਾਡੇ ਤੋਂ ਆਸ ਰੱਖਦੇ ਆ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੁੰਦੇ ਆ ਜੀ ਜੇ ਤੁਸੀਂ ਸਾਡੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਨਹੀਂ ਤੁਰ ਸਕਦੇ ਤੇ ਘਟੋ ਘਟ ਘਰਾਂ ਦੇ ਅੱਚਰ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਸਾਤਨ ਦੀ ਮੰਜ਼ਲ ਤੇ ਜ਼ਰੂਰ ਪਹੁੰਚ ਗਏ ਜਿੰਦਾਬਾਦ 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 ਖਾਲਸਾਤਨ ਦੇ ਲਈ ਬਹੁਤ ਕੁਝ ਕਰਨਾ ਬਾਕੀ ਹੈ ਸਿਰ ਜੋੜ ਕੇ ਬਹਿਣਾ ਉਹਦੀ ਸ਼ੁਰੂਆਤ ਆ ਔਰ ਉਹਦਾ ਇੱਕ ਮੋੜ ਆ ਜੇ ਅਥੋਂ ਅਸੀਂ ਬਣਨ ਜਾ ਰਹੇ ਇਹਦੇ ਬਾਰੇ ਅੱਗੇ ਵਿਚਾਰਾ ਹੋਣਗੇ ਆ ਪਰਾ ਇੱਕ ਜ਼ਿੰਮੇਵਾਰੀ ਜਿਹੜੀ ਇਸ ਲਹਿਰ ਨੂੰ ਲੋਕਾਂ ਦੇ ਵਿੱਚ ਜਲ ਲੈ ਕੇ ਜਾਣ ਦੀ ਬਣਦੀ ਹੈ ਉਹ ਸਾਨੂੰ ਨਿਭਾਉਣੀ ਪਵੇਗੀ ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ ਕਿ ਜਿਨਨੇ ਖਾਲਿਸਤਾਨ ਦਾ ਨਾਰਾ ਲਾਇਆ ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾ ਮਾਰ ਦੇਣਾ ਦਾ ਇਹ ਲੋਕਾਂ 'ਚ ਪੇਸ਼ ਕੀਤਾ ਜਾਂਦਾ ਹੈ ਵੀ ਜਿਨਨੇ ਖਾਲਿਸਤਾਨ ਕਿਹਾ ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ ਸਾਡੇ ਲੋਕਾਂ ਦੇ ਮਨਾਂ 'ਚ ਪਾਇਆ ਪਰ ਅਸਲ ਦੇ ਵਿੱਚ ਤੇ ਖਾਲਸਾਤਨ ਇਹ ਨਹੀਂ ਨਾ ਤੇ ਜਿਹੜੀ ਖਾਲਸਾਤਨ ਦੀ ਅਸਲੀ ਪਰਿਭਾਸ਼ਾ ਆ ਉਹ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਵੇਗੀ ਔਰ ਅਸੀਂ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਣੇ ਬੇਸ਼ੱਕ ਉਹਦੇ ਲਈ ਸਾਲਾਂ ਲੱਗਣ ਪਰ ਬਹੁਤ ਜਲਦ ਇਹਦੇ ਬਾਰੇ ਪ੍ਰੋਗਰਾਮ ਲਿਖਿਆ ਜਾਏਗਾ ਪਿੰਡੋਂ ਪਿੰਡ ਪਹੁੰਚ ਕੀਤੀ ਜਾਏਗੀ ਔਰ ਇਹ ਪਹੁੰਚ ਖਾਲਸਾਤਾਨ ਦੇ ਵਿਚਾਰਧਾਰਾ ਨੂੰ ਲੈ ਕੇ ਕੀਤੀ ਜਾਏਗੀ ਨਾ ਕਿ ਕਿਸੇ ਹੋਰ ਮੁੱਦੇ ਦੇ ਉੱਤੇ ਸੋ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਲੈਨੇ ਆ ਪਰ ਇਹ ਮੋਢੇ ਤਾਂ ਖਲੋਤੇ ਰਹਿਣਗੇ ਜੇ ਬਾਕੀ ਧਿਰਾਂ ਦੀ ਸਾਨੂੰ ਸਹਿਯੋਗ ਹੋਏਗਾ ਸੋ ਉਸ ਸਹਿਯੋਗ ਦੀ ਅਸੀਂ ਤੁਹਾਡੇ ਕੋਲੋਂ ਮੰਗ ਜ਼ਰੂਰ ਕਰਦੇ ਕਿ ਅਸੀਂ ਖੜੀਏ ਔਰ ਉਹਦੇ ਨਾਲ ਹੀ ਚਾਰ ਚੀਜ਼ਾਂ ਨੇ ਜਿਹੜੀਆਂ ਖਾਲਸਾਤਾਨ ਦੀ ਪ੍ਰਾਪਤੀ ਤੇ ਉਹ ਪਹਿਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ ਉਹ ਕਿਹੜੀਆਂ-ਕਿਹੜੀਆਂ ਨੇ ਲੋਕਾਂ ਦੇ ਵਿੱਚ ਜੇ ਜਾਣਿਆ ਤੇ ਲੋਕ ਅੱਗੇ ਪੁੱਛਦੇ ਨੇ ਵੀ ਕੀ ਹੋਊਗਾ ਕਿੱਦਾਂ ਦਾ ਹੋਊਗਾ ਕਿਵੇਂ ਦਾ ਆਏਗਾ ਸਾਡਾ ਕੀ ਉੱਥੇ ਰੋਲ ਹੋਏਗਾ ਉਹ ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ ਪਹਿਲਾ ਖਾਲਸਾਤਾਨ ਦਾ ਰਾਜਨੀਤਿਕ ਢਾਂਚਾ ਕਿਹੋ ਜਿਹਾ ਆਏਗਾ ਦੂਸਰਾ ਖਾਲਸਾਤਾਨ ਦਾ ਸਮਾਜਿਕ ਢਾਂਚਾ ਕਿਹੋ ਜਿਹਾ ਆਏਗਾ ਤੀਸਰਾ ਖਾਲਸਤਾਨ ਦਾ ਕਾਨੂੰਨੀ ਢਾਂਚਾ ਕਿਹੋ ਜਿਹਾ ਹੋ ਜਾਏਗਾ ਤੇ ਚੌਥਾ ਖਾਲਸਤਾਨ ਦਾ ਧਾਰਮਿਕ ਢਾਂਚਾ ਕਿਹੋ ਜਿਹਾ ਹੋ ਜਾਏਗਾ ਇਹ ਚਾਰ ਅਹਿਮ ਸਵਾਲ ਨੇ ਸਾਡੇ ਸਾਹਮਣੇ ਇਹਨਾਂ ਚੌਵਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ ਔਰ ਇਹ ਸਵਾਲ ਬੜੇ ਡੂੰਘੇ ਨੇ ਇਹ ਕੋਈ 10 ਦਿਨਾਂ ਜਾਂ 15 ਜਾਂ 20 ਦਿਨਾਂ ਦੀ ਖੇਡ ਨਹੀਂ ਆ ਕਿ ਇਹਦੇ ਬਾਰੇ ਜਵਾਬ ਲਿਆਂਦੇ ਜਾਣ ਪਰ ਮੈਂ ਆਪਣੇ ਪੜ੍ਹੇ ਲਿਖੇ ਵਰਗ ਨੂੰ ਜਿਹੜਾ ਯੂਨੀਵਰਸਿਟੀਆਂ 'ਚ ਬੈਠਾ ਨੌਜਵਾਨ ਆ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ ਉਹਨਾਂ ਨੂੰ ਅਪੀਲ ਕਰਦਾ ਕਿ ਜਿਹਦਾ ਜਿਸ ਜਿਸ ਵਿਸ਼ੇ ਦੇ ਉੱਤੇ ਮਹਾਰਤ ਆ ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤੇ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਸਾਣ ਦਾ ਇਕਨੋਮਿਕਲ ਸਟਰਕਚਰ ਕਿਹੋ ਜਿਹਾ ਹੋਵੇਗਾ ਉਹਦੇ ਤੇ ਕੰਮ ਕਰੇ ਜਿਹਦੀ ਮਹਾਰਤ ਲਾਅ ਦੇ ਵਿੱਚ ਜਿਹੜੇ ਵਕੀਲ ਨੇ ਉਹ ਸਾਡੇ ਇਤਿਹਾਸ ਨੂੰ ਫੋਲਣ ਔਰ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਖਾਲਸਾਣ ਦਾ ਕਾਨੂੰਨ ਕਿਹੋ ਜਿਹਾ ਹੋਵੇਗਾ ਇਹਦਾ ਇੱਕ ਖਾਕਾ ਤਿਆਰ ਕਰੇ ਸਾਡੇ ਇਸ ਖਾਲਸਾਣ ਦੇ ਵਿੱਚ ਧਾਰਮਿਕ ਕਿਸ ਤਰੀਕੇ ਦੀ ਦੁਨੀਆ ਵਸੇਗੀ ਅਸੀਂ ਕਿਵੇਂ ਲੋਕਾਂ ਨੂੰ ਖੁੱਲ੍ਹ ਦੇਵਾਂਗੇ ਔਰ ਇੱਥੋਂ ਤੱਕ ਵੀ ਖੁੱਲ੍ਹ ਕਿ ਜੇ ਕੋਈ ਧਰਮ ਨੂੰ ਨਹੀਂ ਵੀ ਮੰਨਦਾ ਤਾਂ ਵੀ ਉਹਨੂੰ ਅਸੀਂ ਕਿਵੇਂ ਬਰਾਬਰਤਾ ਦੇਵਾਂਗੇ ਇਹਦਾ ਖਾਕਾ ਵੀ ਸਾਨੂੰ ਤਿਆਰ ਕਰਨਾ ਪਏਗਾ ਔਰ ਇਹ ਸਾਰੀਆਂ ਚੀਜ਼ਾਂ ਕਰਨੀਆਂ ਬਹੁਤ ਡਿਫਾਈਨ ਕਰਨੀ ਪਏਗੀ ਔਰ ਮੈਂ ਹਰਾਨ ਐ ਇਸ ਚੀਜ਼ ਦੇ ਲਈ ਖੈਰ ਮੈਂ ਨਾਦ ਨਹੀਂ ਲੈਣਾ ਪਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਵੱਸਦੇ ਨੇ ਕਿ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਲੈ ਕੇ ਜਾਣਾ ਸੀ ਜਿਨ੍ਹਾਂ ਖਾਲਸਾ ਤਾਂ ਸਹੀ ਪਰਭਾਸ਼ਾ ਦੁਨੀਆ 'ਚ ਵਿਚਾਰਨੀ ਸੀ ਬਚਾਉਣੇ ਸੀ ਉਹ ਤੇ ਅੱਜ ਇਨੇ ਢੈਂਦੀ ਕਲਾ ਚ ਚਲੇ ਗਏ ਨੇ ਸਾਨੂੰ ਕੋਈ ਪਰਸੋ ਚਾਹ ਬੰਦਾ ਮਿਲਿਆ ਉਹ ਕਹਿੰਦਾ ਖਾਲਿਸਤਾਨ ਤੇ ਨਹੀਂ ਬੰਦਾ ਹਿੰਦੂ ਰਾਸ਼ਟਰ ਬਣੇਗਾ ਤੇ ਕਿਹਾ ਕਿਨੇ ਮੈਂ ਨਾਂ ਨਹੀਂ ਲੈਂਦਾ ਉਹਦਾ ਪਰ ਉਹ ਇੱਕ ਉਹ ਇਨਸਾਨ ਆ ਜਿਹੜਾ ਇਸ ਏਰੀਏ ਦੇ ਵਿੱਚ ਧਰਮ ਪ੍ਰਚਾਰ ਦਾ ਇੱਕ ਚਿਹਰਾ ਆ ਜੇ ਧਰਮ ਵਾਲੇ ਬੰਦੇ ਇਹ ਗੱਲਾਂ ਕਰਨਗੇ ਤੇ ਆਮ ਦੁਨੀਆ ਦਾ ਕੀ ਹੋਏਗਾ ਇੱਟ ਇੰਦੀ ਗੱਲਾਂ ਦੀਆਂ ਗੱਲਾਂ ਬੰਦ ਕੀਤੀਆਂ ਜਾਣ ਕਹਿੰਦਾ ਜੀ 2 ਘੰਟੇ ਚ ਚੜੋਗੇ ਤਾਂ ਖਾਲਸਾਣ ਚ ਬਾਹਰ ਹੋ ਜਾਇਆ ਕਰਨਾ ਉਹ ਮੈਂ ਕਹਾਂ ਹੁਣ ਜੇ ਦੁਨੀਆ ਦੀ ਨਹੀਂ ਸਮਝ ਤੇ ਘਟੋ ਘਟਾ ਜੀ ਬਿਆਨਬਾਜ਼ੀ ਤੇ ਨਾ ਕਰੋ ਇਹਦੇ ਨਾਲੋਂ ਨਿੱਕੇ ਮੁਲਕ ਨੇ ਜਿੱਥੇ ਤੁਸੀਂ ਜਾਜਾ ਦੇ ਚੜ ਕੇ ਜਾਣ ਦੀ ਔਖੇ ਹੁੰਦੇ ਹੋ ਵੀ ਕੋਮਾ ਹੀ ਇਹ 4 ਦਿਨ ਜਾ ਕੇ ਖਾਲਸਾਣ ਜਿਹੜਾ ਬਣਨੇ ਦੇ ਨਾਲੋਂ ਕਿਤੇ ਨਿੱਕੇ ਨੇ ਤੇ ਤੁਸੀਂ ਉੱਥੇ ਜਾ ਜਾ ਕੇ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਵੀ ਉੱਥੇ ਸੁਰੱਖਿਅਤ ਰਹਿਣਗੇ